ਦੇਖੋ, ਅੱਜ ਸਰਬਸੰਮਤੀ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨਾਂ ਨੇ, ਅਹੁਦੇਦਾਰ ਸਾਹਿਬਾਨਾਂ ਨੇ ਇੱਕ ਭਰਵੀਂ ਮੀਟਿੰਗ 'ਚ ਸਮੁੱਚੀ ਹਲਕਾ ਦੇ ਜਿਹੜੇ ਇੰਚਾਰਜ ਸਾਹਿਬਾਨ ਨੇ, ਸਾਬਕਾ ਮੰਤਰੀ ਨੇ, ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ, ਐਮਸੀ ਨੇ, ਸਾਬਕਾ ਚੇਅਰਮੈਨ, ਪੰਚ ਸਰਪੰਚ ਨੇ, ਯੂਨੈਨਿਮਸਲੀ ਇਸ ਬਾਰਡਰ ਇਲਾਕੇ ਦੀ, ਕਿਸਾਨਾਂ ਦੀ, ਵਪਾਰੀਆਂ ਦੀ, ਦਲਿਤ ਭਰਾਵਾਂ ਦੀ, ਖੇਤ ਮਜ਼ਦੂਰਾਂ ਦੀ, ਮਜ਼ਦੂਰਾਂ ਦੀ ਆਵਾਜ਼ ਬੁਲੰਦ ਕਰਨ ਵਾਸਤੇ ਹਰ ਵਰਗ ਦੀ, ਚਾਹੇ ਉਹ ਬੀਸੀ ਹੈ, ਐਸਸੀ ਭਾਈਚਾਰਾ ਹੈ, ਕ੍ਰਿਸਚੀਅਨ ਭਾਈਚਾਰਾ ਹੈ, ਈਸਾਈ ਭਾਈਚਾਰਾ ਹੈ, ਹਿੰਦੂ ਭਾਈਚਾਰਾ ਹੈ, ਸਿੱਖ ਭਾਈਚਾਰਾ, ਜੇ ਸਹੀ ਨੁਮਾਇੰਦਗੀ ਕੋਈ ਕਰ ਸਕਦਾ ਹੈ ਤੇ ਸਭ ਨੇ ਅੱਜ ਸਰਬਸੰਮਤੀ ਨਾਲ ਅਨਿਲ ਜੋਸ਼ੀ ਜੀ ਦਾ ਨਾਮ ਰੱਖਿਆ ਹੈ। ਔਰ ਸਾਡੀ ਇਹ ਮੰਗ ਹੈ ਪਾਰਟੀ ਤੋਂ ਕਿ ਅਨਿਲ ਜੋਸ਼ੀ ਸਾਡੇ ਇੱਥੋਂ ਕੈਂਡੀਡੇਟ ਹੋਣ, ਜਿਨ੍ਹਾਂ ਨੇ ਬਹੁਤ ਵੱਡਾ ਫੈਸਲਾ, ਦੇਖੋ, ਪੰਜਾਬ ਇੱਕ ਐਗਰੀਕਲਚਰ ਇਕਨੋਮੀ ਹੈ, ਖੇਤੀ ਪ੍ਰਧਾਨ ਸੂਬਾ ਔਰ ਖੇਤੀ ਪ੍ਰਫੁੱਲ ਪ੍ਰਫੁੱਲਿਤ ਹੈ, ਇੱਥੇ ਹਰ ਤਰੀਕੇ ਦਾ ਵਪਾਰ ਚੱਲੂ। ਔਰ ਉਦੋਂ ਸਭ ਤੋਂ ਪਹਿਲਾਂ ਕਿਸਾਨੀ ਦੇ ਹੱਕ 'ਚ ਨਾਰਾ ਮਾਰ ਕੇ ਇਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹਿ ਕੇ ਉਹਨਾਂ ਸਾਢੇ ਸੱਤ ਸੌ ਕਿਸਾਨਾਂ ਭਰਾਵਾਂ ਦਾ ਜਿਹੜੇ ਸ਼ਹੀਦ ਕਰਤੇ ਗਏ ਸੀ, ਉਹਨਾਂ ਦੇ ਸਤਿਕਾਰ ਵਜੋਂ ਪਾਰਟੀ ਛੱਡ ਕੇ ਉਹਨਾਂ ਦੇ ਨਾਲ ਖਲੋਣ ਦਾ ਫੈਸਲਾ ਕੀਤਾ। ਸੋ ਸਾਡੇ ਸਾਰਿਆਂ ਵਾਸਤੇ ਜੋ ਇਹਨਾਂ ਦੀ ਸੋਚ ਹੈ ਪੰਜਾਬ ਪ੍ਰਤੀ ਔਰ ਸ੍ਰੀ ਅੰਮ੍ਰਿਤਸਰ ਸਾਹਿਬ ਪ੍ਰਤੀ ਔਰ ਜੋ ਡਿਵੈਲਪਮੈਂਟ ਇਹਨਾਂ ਨੇ ਇਸ ਇਲਾਕੇ ਦੀ ਕਰਾਈ ਹੈ, ਅਸੀਂ ਆਸ ਉਮੀਦ ਕਰਦੇ ਹਾਂ ਕਿ ਸਭ ਤੋਂ ਵਧੀਆ ਤੇ ਕਾਬਲ ਵਕੀਲ ਸ੍ਰੀ ਅੰਮ੍ਰਿਤਸਰ ਸਾਹਿਬ ਲਈ ਜੋਸ਼ੀ ਸਾਹਿਬ ਹੋਣਗੇ।
ਤੁਸੀਂ ਬਾਕੀ ਪਾਰਟੀਆਂ ਦੇ ਉਮੀਦਵਾਰਾਂ ਬਾਰੇ ਕੀ ਕਹੋਗੇ? ਭਾਜਪਾ ਵੱਲੋਂ ਤਰਨਜੀਤ ਸਿੰਘ ਸੰਧੂ ਨੂੰ ਐਲਾਨਿਆ ਗਿਆ ਤੇ ਅ, ਆਪ ਵੱਲੋਂ ਕੁਲਦੀਪ ਧਾਲੀਵਾਲ ਹਰਾ ਨੂੰ।
ਜੀ ਦੇਖੋ, ਮੇਰੀ ਸਾਰੇ ਕੈਂਡੀਡੇਟਾਂ ਨੂੰ ਵਧਾਈ ਹੈ ਜੀ। ਹਰ ਪਾਰਟੀ ਨੂੰ ਹੱਕ ਹੈ ਆਪਦੇ ਆਪਦੇ ਕੈਂਡੀਡੇਟ ਉਤਾਰਨ, ਮਗਰ ਇਹ ਜ਼ਰੂਰ ਦੱਸਣ ਕਿ ਜਿਹੜੇ ਕੈਂਡੀਡੇਟ ਆਏ ਆ ਉਹਨਾਂ ਦੀ ਰਿਪੋਰਟ ਕੀ ਆ, ਉਹਨਾਂ ਦੀ ਰਿਪੋਰਟ ਕਾਰਡ ਕੀ ਆ। ਦੇਖੋ, ਆਮ ਆਦਮੀ ਪਾਰਟੀ ਦਾ ਕਾਂਗਰਸ ਨਾਲ ਆਲ ਇੰਡੀਆ ਅਲਾਇੰਸ ਹੈ, ਇੰਡੀਆ ਗੱਠਜੋੜ ਜਿਹਨੂੰ ਕਹਿੰਦੇ। ਕੇਜਰੀਵਾਲ ਸਾਹਿਬ ਹਰ ਸਟੇਜ ਭਗਵੰਤ ਮਾਨ ਖਰਗੇ ਸਾਹਿਬ ਨਾਲ, ਰਾਹੁਲ ਗਾਂਧੀ ਨਾਲ ਸਾਂਝੀ ਕਰਦਾ ਔਰ ਪੰਜਾਬ 'ਚ ਕਾਂਗਰਸ ਨੂੰ ਗਾਲਾਂ ਕੱਢਦਾ। ਤੁਸੀਂ ਲੋਕਾਂ ਨੂੰ ਮੂਰਖ ਸਮਝਦੇ ਹੋ, ਲੋਕਾਂ ਦਾ ਬੇਵਕੂਫ ਬਣਾਉਂਦੇ ਹੋ। ਹਰਿਆਣੇ 'ਚ ਤੁਹਾਡਾ ਗੱਠਜੋੜ, ਦਿੱਲੀ 'ਚ ਤੁਹਾਡਾ ਗੱਠਜੋੜ, ਦੇਸ਼ 'ਚ ਤੁਹਾਡਾ ਗੱਠਜੋੜ ਤੇ ਪੰਜਾਬ 'ਚ ਹਿਡਨ ਗੱਠਜੋੜ। ਸਭ ਨੂੰ ਪਤਾ ਕਿ ਰਾਜਾ ਵੜਿੰਗ ਦੀ ਨੇੜਤਾ ਭਗਵੰਤ ਮਾਨ ਨਾਲ ਕੀ ਹੈ, ਜਿਨ੍ਹਾਂ ਨਾਲ ਇਹਦੀ ਪ੍ਰਧਾਨ ਕਾਂਗਰਸ ਦਾ ਤਾਂ ਭਗਵੰਤ ਮਾਨ ਦੇ ਇਸ਼ਾਰੇ ਤੇ ਚੱਲਦਾ। ਦਿਨ 'ਚ ਗੱਠਜੋੜ ਕਾਂਗਰਸ ਨਾਲ, ਰਾਤ ਨੂੰ ਗੱਠਜੋੜ ਪ੍ਰਧਾਨ ਮੰਤਰੀ ਤੇ ਹੋਮ ਮਿਨਿਸਟਰ ਭਾਜਪਾ ਨਾਲ। ਇਹ ਭਗਵੰਤ ਮਾਨ ਟਾਊਟ ਦੀ ਅਸਲੀ ਤਸਵੀਰ ਹੈ ਔਰ ਇਹਦਾ ਪਰਦਾ ਫਾਸ਼ ਕਰਨਾ ਇਹਦਾ ਪਰਦਾ ਫਾਸ਼ ਕਰਨਾ ਪੰਜਾਬ ਦੇ ਲੋਕਾਂ ਦੀ ਤੇ ਸਾਡੀ ਜ਼ਿੰਮੇਵਾਰੀ ਹੈ।
ਤਰਨਜੀਤ ਸੰਧੂ ਹੋਰਾਂ ਦੀ
ਨਹੀਂ ਤਾਂ ਜਿੰਨੇ ਕਿਸਾਨਾਂ ਤੇ ਤਸ਼ੱਦਦ ਪੰਜਾਬ ਦੀ ਧਰਤੀ ਤੇ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਹੋਇਆ, ਹਾਈ ਕੋਰਟ ਨੇ ਟਿੱਪਣੀ ਕਰਤੀ, ਹਾਈ ਕੋਰਟ ਨੇ ਖਚਾਈ ਕਰਤੀ, Y zero F I R Shubhkaran ਤੇ ਪ੍ਰਿਤਪਾਲ ਦੇ ਮਾਮਲੇ 'ਚ why not ਪਰਚਾ ਦਰਜ, ਜਵਾਬ ਨਹੀਂ ਆਉਣਾ। ਇਹ ਤਦੋਂ ਜਵਾਬ ਨਹੀਂ ਆਉਂਦਾ ਜੇ ਤੁਸੀਂ ਰਲ ਕੇ ਖੇਡੋ ਹਰਿਆਣਾ ਦੀ ਭਾਜਪਾ ਦੀ ਸਰਕਾਰ ਨੂੰ।
ਤਰਨਜੀਤ ਸਿੰਘ ਸੰਧੂ ਅ, ਪ੍ਰਮੁੱਖ ਸ਼ਖਸ ਵੱਲੋਂ ਉਹਨਾਂ ਦੀ ਉਮੀਦਵਾਰੀ ਨੂੰ ਕਿਸ ਤਰ੍ਹਾਂ ਦੇਖਦੇ ਹੋ, ਜਿਹੜੀ ਕਿਸਾਨ ਵਿਰੋਧੀ ਜਾਂ ਸਿੱਖ ਵਿਰੋਧੀ ਮੰਨੀ ਜਾ ਰਹੀ ਹੈ?
ਇਹ ਦੇਖੋ, ਮੈਂ ਸਤਿਕਾਰ ਕਰਦਾ ਜੀ ਸੰਧੂ ਸਾਹਿਬ ਦਾ। ਅੱਜ ਉਹਨਾਂ ਦੇ ਵੱਡ ਵਡੇਰੇ ਵੀ ਮਹਿਸੂਸ ਕਰਦੇ ਹੋਣੇ ਜਿਹਨੇ ਪੰਥ ਦੀ ਗੱਲ ਕੀਤੀ, ਪੰਜਾਬ ਦੀ ਗੱਲ ਕੀਤੀ, ਉਹਨਾਂ ਦਾ ਅੱਜ ਗਾਂਹ ਜਿਹੜਾ ਪਰਿਵਾਰ ਹੈ ਉਹ ਉਸ ਲਾਈਨ ਤੋਂ ਭਟਕ ਗਿਆ। ਔਰ ਸੰਧੂ ਸਾਹਿਬ ਨੂੰ ਤਾਂ ਸ਼ਾਇਦ ਸਾਰੇ ਇਲਾਕੇ ਦੀ ਸਮਝ ਨਹੀਂ। ਔਰ ਸੰਧੂ ਸਾਹਿਬ ਨੂੰ ਜਿਹੜਾ ਇਹ ਬਾਰਡਰ ਖੋਲਣ ਦੀ ਅੱਜ ਗੱਲ ਕਰਦੇ, ਉਹਨਾਂ ਨੂੰ ਪੁੱਛੋ ਬਾਰਡਰ ਬੰਦ ਕਿਹਨੇ ਕੀਤਾ? ਤੁਹਾਡੀ ਕੇਂਦਰ ਦੀ ਸਰਕਾਰ ਨੇ ਕੀਤਾ। ਜਿਹੜਾ ਉੱਥੇ ਇਹ ਚਲਾਉਣ ਦੀ ਗੱਲ ਕਰਦੇ ਆਪਣਾ ਕੋਲਡ ਸਟੋਰੇਜ, ਉਹ ਖੁੱਲੇ ਨੂੰ ਕਿੰਨਾ ਚਿਰ ਹੋ ਗਿਆ ਤੇ ਬੰਦ ਕਿਹਨੇ ਕੀਤਾ? ਕਿਉਂਕਿ ਉਹ 'ਚ ਪੋਲਿਟਿਕਸ ਆ ਅਡਾਨੀ ਤੇ ਜਿਹੜੇ ਜੀਐਮ ਆ ਜਿਹੜਾ ਏਅਰਪੋਰਟ ਦਿੱਲੀ ਦਾ ਕੰਟਰੋਲ ਕਰਦੇ, ਕਿ ਜੇ ਇਹ ਏਅਰਪੋਰਟ ਚੱਲ ਪਿਆ ਤੇ ਕਾਰੋਬਾਰ ਉਹਨਾਂ ਦਾ ਖਤਮ ਹੋ ਜਾਣਾ। ਇਸ ਲਈ ਪੰਜਾਬ ਦੀ ਜੇ ਅੱਜ ਹਾਲਾਤ ਔਖੇ ਹੋਏ ਆ, ਜੇ ਪੰਜਾਬ 'ਚ ਕੋਈ ਬਾਰਡਰ ਟ੍ਰੇਡ ਨਹੀਂ ਚੱਲਿਆ ਵਾਕੇ ਨਾ, ਉਹੀ ਟ੍ਰੇਡ ਅਡਾਨੀ ਪੋਰਟ ਤੋਂ ਹੁੰਦਾ, ਮਹਾਰਾਸ਼ਟਰ ਦੇ ਪੋਰਟ ਤੋਂ ਹੁੰਦਾ, ਮਗਰ ਪੰਜਾਬ ਤੋਂ ਨਹੀਂ ਹੁੰਦਾ।
ਇੱਕ ਮਜੀਠੀਆ ਸਾਹਿਬ,
ਇਹਦੇ ਲਈ ਜ਼ਿੰਮੇਵਾਰ ਕੌਣ ਹੈ? ਕੌਣ ਹੈ ਜ਼ਿੰਮੇਵਾਰ? ਸਿੱਧੇ ਤੇ ਸਿੱਧਾ ਭਾਜਪਾ ਦੀ ਸੈਂਟਰ ਦੀ ਲੀਡਰਸ਼ਿਪ।
ਮਜੀਠੀਆ ਸਾਹਿਬ, ਤੁਸੀਂ ਤੁਸੀਂ ਬਾਰ-ਬਾਰ ਭਾਈਚਾਰਕ ਸਾਂਝ ਦੀ ਗੱਲ ਕਰ ਰਹੇ ਹੋ।
ਮਜੀਠੀਆ ਸਾਹਿਬ, ਜਿਹੜੀ ਅੱਜ ਜਿਹੜੀ ਇੱਕ ਮਿੰਟ ਅਨਿਲ ਜੋਸ਼ੀ ਸਾਹਿਬ ਨੂੰ
ਇੱਕ ਪਾਸੇ ਜੇਕਰ ਬੀਜੇਪੀ ਨੂੰ ਦੇਖਿਆ ਜਾਵੇ ਤਾਂ ਉਹਨਾਂ ਨੇ ਪੰਥਕ ਪਰਿਵਾਰ ਦੇ ਵਿੱਚੋਂ ਇੱਕ ਸ਼ਖਸ ਨੂੰ ਟਿਕਟ ਦਿੱਤੀ, ਪਰ ਜਿਸ ਤਰ੍ਹਾਂ ਤੁਸੀਂ ਜੋਸ਼ੀ ਸਾਹਿਬ ਬਾਰੇ ਵੀ ਗੱਲ ਕੀਤੀ ਕਿ ਹਰ ਧਰਮ ਹਰ ਵਰਗ ਦੀ ਗੱਲ ਉਹ ਵੀ ਕਰਦੇ ਨੇ, ਅਕਾਲੀ ਦਲ ਦਾ ਵੀ ਇਹੀ ਸਿਧਾਂਤ ਹੈ। ਇੱਕ ਹਿੰਦੂ ਕੈਂਡੀਡੇਟ ਨੂੰ ਟਿਕਟ ਦੇ ਕੇ ਅਕਾਲੀ ਦਲ ਵੱਲੋਂ ਪੂਰੇ ਜਿਹੜੇ ਅੰਮ੍ਰਿਤਸਰ ਦੇ ਹਲਕੇ ਦੇ ਲੋਕ ਨੇ ਉਹਨਾਂ ਨੂੰ ਕੀ ਮੈਸੇਜ ਦੇਣਗੇ?
ਭਾਈਚਾਰਕ ਸਾਂਝ ਦੀ ਕਲਾਸਿਕ ਐਗਜ਼ਾਮਪਲ ਤੁਸੀਂ ਮੰਨਦੇ ਆ?
ਪੰਥਕ ਪਰਿਵਾਰ ਨੂੰ ਮੇਰਾ ਵੀ ਵੱਡੇ ਜਿਹੜੇ ਉਹਨਾਂ ਦੇ ਬਜ਼ੁਰਗ ਸਨ ਉਹ ਪੰਥਕ ਸਨ। ਪੰਥ ਦਾ ਕੀ ਮਤਲਬ? ਤਸ਼ੱਦਦ, ਬੇਇਨਸਾਫੀ, ਭਾਈਚਾਰਾ ਉਹਦੇ ਖਿਲਾਫ ਤੇ ਭਾਈਚਾਰਕ ਸਾਂਝ ਦਾ ਸਤਿਕਾਰ। ਤੇ ਜਿਹੜੇ ਸਾਡੇ ਬੰਦੀ ਸਿੰਘ ਬੰਦ ਕੀਤੇ ਆ, ਜਿਨ੍ਹਾਂ ਨੇ ਸ੍ਰੀ ਹਰਿਮੰਦਰ ਸਾਹਿਬ ਤੇ ਜਦ ਅਟੈਕ ਹੋਇਆ ਸੀ ਉਹਦੇ ਵਿਰੋਧ 'ਚ ਜੋ ਫੈਸਲਾ ਲਿਆ ਉਹਨੂੰ ਤੁਸੀਂ ਸਹੀ ਕਹੋ, ਗਲਤ ਕਹੋ, ਇਹ ਡਿਬੇਟ ਕਰ ਲਓ ਤੁਸੀਂ, ਮਗਰ ਅਠਾਈ ਸਾਲ ਹੋ ਗਏ ਉਹਨਾਂ ਨੂੰ ਅੰਦਰ, ਉਹਨਾਂ ਨੂੰ ਛੱਡਣਾ ਚਾਹੀਦਾ ਸੀ ਕਿ ਨਹੀਂ ਛੱਡਣਾ ਸੀ? ਕੀ ਇਹ ਪੰਥਕ ਮੁੱਦਾ ਹੈ ਕਿ ਨਹੀਂ? ਜੇ ਤੁਸੀਂ ਉਹ ਡਿਫਾਲਟਰ ਬਾਬੇ ਨੂੰ, ਚੋਰ ਨੂੰ, ਰਾਮ ਰਹੀਮ ਨੂੰ ਛੱਡ ਸਕਦੇ ਹੋ, ਰੋਜ਼ ਪਰੋਲ ਦੇ ਸਕਦੇ ਹੋ, ਤੇ ਜਿਨ੍ਹਾਂ ਨੂੰ ਅਠਾਈ ਅਠਾਈ ਸਾਲ ਹੋ ਗਏ ਉਹਨਾਂ ਨੂੰ ਨਹੀਂ ਛੱਡਣਾ ਬਣਦਾ?
ਅੱਜ ਵੀ
ਬਿਲਕਸ ਬਾਨੂ ਨੂੰ ਛੱਡ ਸਕਦੇ ਹੋ ਤੇ ਉਹਨਾਂ ਨੂੰ ਨਹੀਂ ਛੱਡਣਾ ਬਣਦਾ?
ਅੱਜ ਵੀ ਦਮਦਮੀ ਦਮਦਮਾ ਸਾਹਿਬ ਦੇ ਮਾਰਚ ਨਿਕਲਣਾ ਸੀ, ਪਰ
ਅਗਲੀ ਅਗਲੀ ਗੱਲ ਸੁਣ ਲਓ ਮੇਰੀ। ਐਨ ਐਸ ਏ ਵਰਗੇ ਕਾਨੂੰਨ ਡਿਬਰੂਗੜ੍ਹ ਪਹੁੰਚਾਤਾ ਉਹਨਾਂ ਨੂੰ, ਫਿਰ ਐਕਸਟੈਂਡ ਕਰਤੀ। ਕੀ ਇਹ ਭਗਵੰਤ ਮਾਨ ਦੀ ਟਾਊਟੀ ਕੇਂਦਰ ਦੀ ਸਰਕਾਰ ਨਾਲ ਨਹੀਂ? ਔਰ ਕੀ ਉਸ ਦੀ ਮਾਤਾ ਨੂੰ, ਅੱਜ ਅੰਮ੍ਰਿਤਪਾਲ ਦੀ ਮਾਤਾ ਨੂੰ ਫੜ ਕੇ ਅੰਦਰ ਦੇਣਾ, ਕੀ ਤੁਸੀਂ ਆਜ਼ਾਦ ਦੇਸ਼ 'ਚ ਅੱਜ ਆਪ ਦੀ ਗੱਲ ਨਹੀਂ ਰੱਖ ਸਕਦੇ? ਕੀ ਲਾਅ ਐਂਡ ਆਰਡਰ, ਇੱਕ ਧੀ ਭੈਣ ਨੇ ਕੀ ਲਾਅ ਐਂਡ ਆਰਡਰ ਖਰਾਬ? ਪੰਥਕ ਗੱਲ ਇਹ ਹੈ, ਪੰਥਕ ਗੱਲ ਇਹ ਹੈ ਕਿ ਤੁਸੀਂ ਕਿਸਾਨ ਦੀ ਗੱਲ ਕਰੋ, ਵਪਾਰ ਦੀ ਗੱਲ ਕਰੋ, ਹਿੰਦੂ ਭਾਈਚਾਰੇ ਦੀ ਗੱਲ ਕਰੋ, ਪੰਜਾਬ 'ਚ ਸਰਬੱਤ ਦੇ ਭਲੇ ਦੀ ਗੱਲ ਕਰੋ, ਇਹ ਨਹੀਂ ਕਿ ਤੁਸੀਂ ਡਿਸਕ੍ਰਿਮੀਨੇਟ ਕਰੋ। ਔਰ ਅੱਜ ਮੈਂ ਤੁਹਾਨੂੰ ਇਮਾਨਦਾਰੀ ਨਾਲ ਕਹਿਣਾ ਕਿ ਸੰਵਿਧਾਨ ਵੀ ਬਦਲਿਆ ਜਾਊ ਜੇ ਇਸ ਇਹ ਰੈਜ਼ਰਵੇਸ਼ਨ ਤੇ ਵੀ ਡਾਕੇ ਪੈਣਗੇ। ਇਸ ਲਈ ਇਹ ਕੋਈ ਸੀਗਾ, ਉਹਨਾਂ ਦਾ ਅਸੀਂ ਸਤਿਕਾਰ ਕਰਦੇ ਹਾਂ। ਇਹਨਾਂ ਨੇ ਲੰਮਾ ਸਮਾਂ ਸੇਵਾ ਕੀਤੀ ਹੈ, ਮਗਰ ਉਸ ਲੰਮੇ ਸਮੇਂ 'ਚ ਜਦੋਂ ਇਹ ਵੱਡੇ ਅਹੁਦੇ ਤੇ ਵਿਰਾਜਮਾਨ ਸੀ, ਉਦੋਂ ਪੰਜਾਬ ਵਾਸਤੇ ਜਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਾਸਤੇ ਕੀ ਕੀਤਾ? ਇਸ ਲਈ ਇਹ ਸਾਡੀ ਦਲੀਲਾਂ ਨੇ, ਲੋਕਾਂ ਨੇ ਫੈਸਲਾ ਕਰਨਾ। ਅਸੀਂ ਸਾਰੇ ਕੈਂਡੀਡੇਟਾਂ ਦਾ ਸਤਿਕਾਰ ਕਰਦੇ ਹਾਂ, ਮਗਰ ਅੱਜ ਆ ਕੇ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ ਕਿ ਅਸੀਂ ਜੀ ਮਿਰਚਾਂ ਦਾ ਰੇਟ ਵਧਾ ਦਿਆਂਗੇ, ਮਟਰਾਂ ਦਾ ਵਧਾ ਦਿਆਂਗੇ, ਤੇ ਜਿਹੜੇ C two plus fifty percent M S P ਦੀ ਗੱਲ ਕਰਦੇ ਉਹਨਾਂ ਦਾ ਮਾਰ ਮਾਰ ਡਾਂਗਾ ਛਿੱਲ ਤੇ ਤੁਸੀਂ ਸਾਰੇ
ਮਜੀਠੀਆ ਸਾਹਿਬ,
ਉਹ ਪਾਪੜ
ਗੋਭੀ ਦੇ ਐਮਐਸਪੀ
ਅੰਮ੍ਰਿਤਸਰ ਦੀ ਸਥਿਤੀ ਤੇ
ਬੜੀਆਂ
ਦੇ ਦੇਣਾ ਹੈ ਤਿੰਨ ਸੌ
ਅੰਮ੍ਰਿਤਸਰ ਦੀ
ਗੋਭੀ ਤੇ ਐਮਐਸਪੀ ਦੇ ਦੇਣਾ, ਤੇ ਜਿਹੜੇ ਜਿਹੜੇ ਐਮਐਸਪੀ ਕਾਨੂੰਨ ਮੰਗਣ ਦੀ ਗੱਲ ਕਰਦੇ ਉਹਨਾਂ ਮਾਰ ਮਾਰ ਉਹਨਾਂ ਦੇ ਗਿੱਟੇ ਭੰਨ ਛੱਡੇ ਤੁਸੀਂ, ਗੋਲੀਆਂ ਮਾਰ
ਉਹ ਪਾਪੜ ਬੜੀਆਂ ਨੇ।
ਮਜੀਠੀਆ ਸਾਹਿਬ, ਅੰਮ੍ਰਿਤਸਰ
ਛੱਡੀਆਂ। ਇਹਦੇ 'ਚ ਹੀ ਫਰਕ ਵੇਖ ਲਓ।
ਸਾਢੇ ਤਿੰਨ ਸੌ ਰੁਪਏ ਗੋਭੀ ਵੇਚਾਂਗੇ, ਉਹਨੂੰ ਕਿਹਾ ਸੌ ਰੁਪਏ ਕਿਲੋ ਹਿਸਾਬ ਨਾਲ ਐਮਐਸਪੀ ਦੇ ਦਿਓ।
ਸਿਮਰਨਜੀਤ ਸਿੰਘ ਮਾਨ ਦੇ ਬੇਟੇ ਨੂੰ ਐਲਾਨਿਆ ਗਿਆ ਅੰਮ੍ਰਿਤਸਰ ਤੋਂ ਉਮੀਦਵਾਰ ਜੀ।
ਹਾਂਜੀ,
ਸਿਮਰਨਜੀਤ ਸਿੰਘ ਮਾਨ ਦੇ ਬੇਟੇ ਇਮਾਨ ਸਿੰਘ ਮਾਨ ਨੂੰ ਅੰਮ੍ਰਿਤਸਰ ਤੋਂ ਉਮੀਦਵਾਰ ਐਲਾਨਿਆ ਗਿਆ।
ਚੰਗੀ ਗੱਲ ਹੈ ਜੀ, ਵਧਾਈ ਆ ਸਭ ਨੂੰ।
ਮਜੀਠੀਆ ਸਾਹਿਬ, ਤੁਹਾਡੀ
ਦੇਖੋ, ਕੋਈ ਕੈਂਡੀਡੇਟ ਉਤਰੇ ਨਾ ਉਤਰੇ, ਉਹ ਹਰ ਪਾਰਟੀ ਦਾ ਆਪਦਾ ਫਰਜ਼ ਹੈ। ਇੱਕ ਇੱਕ ਗਲੀ ਕੂਚੇ ਦਾ ਨਾਂ ਇਹ ਭਾਊ ਤਾਂ ਦੱਸ ਦੂ। ਜਿਨ੍ਹਾਂ ਨੂੰ ਤੁਸੀਂ ਕਹਿ ਰਹੇ ਹੋ ਉਤਾਰਿਆ, ਉਹ ਤਾਂ ਪੈਰਾਸ਼ੂਟ ਰਾਹੀਂ ਆਏ ਆ, ਉਹਨਾਂ ਦਾ ਦੱਸਿਆ ਵੀ ਨਹੀਂ ਜਾਣਾ ਕਿ ਕਿਹਦਾ ਦਰਦ ਕੀ ਹੈ।
ਵਿਕਰਮ
ਭਾਜਪਾ ਦਾ
ਮਜੀਠੀਆ ਸਾਹਿਬ, ਖਡੂਰ ਸਾਹਿਬ ਤੋਂ
ਮਜੀਠੀਆ ਵਿਕਰਮ
ਲਗਾਤਾਰ
ਤੁਹਾਡਾ ਖਡੂਰ ਸਾਹਿਬ ਤੋਂ ਕੀ ਇਰਾਦਾ ਜੀ?
ਮਜੀਠੀਆ ਨੇ ਜੋਸ਼ੀ ਦੇ ਲਈ ਪ੍ਰਚਾਰ ਦੀ ਕਮਾਨ ਪੂਰੀ ਸਾਂਭਣਗੇ।
ਮਜੀਠੀਆ ਵੀ ਕਰੂ ਤੇ ਸ਼ਰਮਾ ਜੀ ਵੀ ਕਰੂ।
ਮਜੀਠੀਆ ਸਾਹਿਬ, ਤੇ ਖਡੂਰ ਸਾਹਿਬ ਦਾ ਵੀ ਦੱਸ ਦਿਓ।
ਤੇ ਤੁਸੀਂ ਵਿਕਰਮ ਮਜੀਠੀਆ ਨੂੰ ਲੈ ਕੇ ਵੀ
ਮਜੀਠੀਆ ਸਾਹਿਬ, ਖਡੂਰ ਸਾਹਿਬ ਦਾ ਵੀ ਦੱਸ ਦਿਓ। ਖਡੂਰ ਸਾਹਿਬ ਦੇ ਉੱਤੇ
ਕੀ ਦੱਸ ਦਿਆਂ?
ਕਿ ਤੁਹਾਡੇ ਬਾਰੇ ਚਰਚਾ ਬੜੀ ਹੈ।
ਆਪ ਜੀ ਦੀ ਕੀ ਤਿਆਰੀ ਹੈ?
ਹਾਂਜੀ, ਇਹ ਤੁਹਾਡੇ ਤੁਹਾਡੀ ਚਰਚਾਵਾ ਮੈਂ ਮੇਰਾ ਵੀ ਇਹ ਤੁਸੀਂ ਰੋਜ਼ ਛਾਪ ਛੱਡਦੇ ਹੋ, ਮੈਨੂੰ ਤਾਂ ਕਿਸੇ ਨੇ ਪੁੱਛਿਆ ਨਹੀਂ ਨਾ ਦੱਸਿਆ ਨਹੀਂ, ਮਗਰ ਮੈਂ ਤੁਹਾਡੀਆਂ ਭਾਵਨਾਵਾਂ ਦਾ ਸਤਿਕਾਰ ਕਰਦਾ।
ਆਪ ਜੀ ਅ, ਜਾ ਰਹੇ ਹੋ ਉੱਥੇ ਜੀ? ਨਹੀਂ, ਜਿੱਦਾਂ
ਮੈਂ ਜੋਸ਼ੀ ਸਾਹਿਬ ਦੇ ਇਸ ਕੈਂਪੇਨ 'ਚ ਇੰਪੋਰਟੈਂਟ ਰੋਲ ਅਦਾ ਕਰਨਾ ਔਰ ਮੈਂ ਆਪਦੀ ਡਿਊਟੀ, ਮੇਰਾ ਹਲਕਾ ਵੀ ਇੱਥੇ ਆ, ਮੈਂ ਆਪਦੀ ਡਿਊਟੀ ਪੂਰੀ ਵਧੀਆ ਤਰੀਕੇ ਨਾਲ ਨਿਭਾਊਂਗਾ। ਔਰ ਸਾਰੇ ਵਰਕਰ ਜਿਹੜੇ ਅੱਜ ਆਏ ਆ ਉਹਨਾਂ ਨੂੰ ਸਭ ਨੂੰ ਵੀ ਅਪੀਲ ਕਰਦਾ ਕਿ ਸਾਡਾ ਇਹ ਪੰਜਾਬ ਦਾ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਆਪਣੇ ਕੈਂਡੀਡੇਟ ਨੂੰ, ਲੋਕਲ ਕੈਂਡੀਡੇਟ ਨੂੰ ਜਿਤਾਓ, ਜਿਹੜਾ ਇਸ ਇਲਾਕੇ ਦੀ ਤਾਰਾਂ ਤੋਂ ਪਾਰ ਬਾਰਡਰ ਤੇ ਬੈਠੇ ਕਿਸਾਨ ਦੀ ਵੀ ਗੱਲ ਸਮਝੇ, ਸ਼ਹਿਰੀਏ ਦੀ ਵੀ ਗੱਲ ਸਮਝੇ, ਵਪਾਰੀ ਦੀ ਵੀ ਗੱਲ ਸਮਝੇ, ਵਾਗੇ ਬਾਰਡਰ ਤੋਂ ਟ੍ਰੇਡ ਖੁੱਲੇ ਉਹਦੀ ਗੱਲ ਵੀ ਸਮਝੇ, ਕਿਸਾਨ ਤੇ ਖੇਤ ਮਜ਼ਦੂਰ ਦੀ ਵੀ ਗੱਲ ਕਰੇ ਔਰ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ ਨੂੰ ਬਹਾਲ ਰੱਖਣ ਦੀ ਸ਼ਮਤਾ ਰੱਖੇ।
ਭਾਜਪਾ ਦਾ ਪਿੰਡਾਂ 'ਚ ਵਿਰੋਧ ਹੋ ਰਿਹਾ ਜੀ ਥਾਂ ਥਾਂ ਤੇ।
ਕਿਸਾਨਾਂ ਕਿਸਾਨਾਂ
ਹਾਂਜੀ,
ਭਾਜਪਾ ਦਾ ਵਿਰੋਧ ਹੋ ਰਿਹਾ ਪਿੰਡਾਂ 'ਚ, ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਜੀ।
ਕਿਸਾਨਾਂ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ।
ਨਹੀਂ ਦੇਖੋ, ਜੇ ਤੁਸੀਂ ਇੱਕ ਆਜ਼ਾਦ ਮੁਲਕ 'ਚ ਜੇ ਤੁਸੀਂ ਆਪਦੇ ਜਿਹੜਾ ਅੰਨਦਾਤਾ ਜੈ ਜਵਾਨ ਜੈ ਕਿਸਾਨ ਦੇ ਨਾਰੇ ਤਾਂ ਲਾਉਂਦੇ, ਤੇ ਜਿਹੜਾ ਬਾਰਡਰ ਤੋਂ ਉੱਠ ਕੇ ਜਾਂਦਾ ਦਿੱਲੀ ਨਹੀਂ ਜਾ ਸਕਦਾ ਆਪਦੀ ਗੱਲ ਰੱਖਣ ਵਾਸਤੇ, ਤੇ ਫਿਰ ਜਿਹੜਾ ਕੋਈ ਦਿੱਲੀ ਤੋਂ ਆਵੇ ਉਹ ਫਿਰ ਪੰਜਾਬ ਦੇ ਪਿੰਡਾਂ 'ਚ ਜਾ ਕੇ ਕਿਵੇਂ ਆਪਦੀ ਗੱਲ ਰੱਖੂਗਾ? ਉਹ ਗੱਲ ਸਹੀ ਕਰਦੇ। ਔਰ ਮੈਂ ਤਾਂ ਕਿਸਾਨ ਭਰਾਵਾਂ ਨੂੰ ਕਹੂੰਗਾ ਕਿ ਇਹਨਾਂ ਆਮ ਆਦਮੀ ਵਾਲੇ ਨੂੰ ਵੀ ਪੁੱਛੋ ਕਿ ਭਾਈ ਸ਼ੁਭ ਕਰਨ ਦੇ ਮਾਮਲੇ 'ਚ, ਪ੍ਰੀਤਪਾਲ ਦੇ ਮਾਮਲੇ 'ਚ ਕਿਉਂ ਤੁਸੀਂ ਰਲ ਮਿਲ ਕੇ ਸੈਂਟਰ ਤੇ ਹਰਿਆਣੇ ਸਰਕਾਰ ਨਾਲ ਐਫ ਆਈ ਆਰ ਨਹੀਂ ਦਰਜ ਦੇ ਰਹੇ?
ਅੱਜ ਗੋਲਡੀ ਕੰਬੋਜ ਦੇ
ਜਿਹੜੇ ਕਹਿੰਦੇ ਸੀ ਐ ਐਮ ਐਸ ਪੀ ਦੇ ਦਿਆਂਗੇ, ਉਹ ਲਿਆਓ ਕਿੱਥੇ ਨੇ? ਜਿਹੜੇ ਕਹਿੰਦੇ ਸੀ ਕਿ ਅਸੀਂ ਗਰਦੌਰੀ ਮਗਰੋਂ ਹੋਊ, ਵੀਹ ਹਜ਼ਾਰ ਰੁਪਈਆ ਮੁਆਵਜ਼ਾ ਪਹਿਲਾਂ, ਉਹ ਕਿੱਥੇ ਨੇ?
ਹੜ੍ਹਾਂ ਦੇ ਮੁਆਵਜ਼ੇ ਪੈਂਡਿੰਗ ਨੇ
ਜਿਹੜੇ ਕਹਿੰਦੇ ਸੀ ਅਸੀਂ ਤਾਂ ਸਬਜ਼ੀਆਂ ਤੇ ਤੇ ਫਲਾਂ ਤੇ ਵੀ ਐਮਐਸਪੀ ਦਵਾਂਗੇ, ਕੇਜਰੀਵਾਲ ਦਿੱਲੀ ਦਿੰਦਾ, ਹੁਣ ਕੀ ਹੋਇਆ ਭਾਈ? ਔਰ ਜਿਨ੍ਹਾਂ ਨੇ ਸਭ ਤੋਂ ਵੱਡੇ ਘੁਟਾਲੇ ਕੀਤੇ, ਜਿਹੜਾ ਆਪਦੀ ਧੀ ਦਾ ਨਹੀਂ ਹੋ ਸਕਿਆ, ਜਿਹਨੂੰ ਆਪ ਉਹ ਪੰਜਾਬ ਦੇ ਲੋਕਾਂ ਦਾ ਕਿੱਥੋਂ ਹੋ ਜਾਣਾ?
ਇੱਕ ਦਲ ਬਦਲੂਆਂ ਦਾ ਅੱਜ ਕੱਲ ਬੜੇ ਚਰਚੇ ਆ ਵੀ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ, ਦੂਜੀ ਤੋਂ ਤੀਜੀ 'ਚ, ਤੁਸੀਂ ਵੀ
ਮੀਡੀਆ ਦਾ ਵੇਖਾ
ਉਹ ਨਹੀਂ, ਚਲੋ ਦਲ ਬਦਲੂ ਇਹ ਬਦਨਾਮੀ ਕਰਾਉਣ ਦੇ ਆ ਜੀ ਸਾਰੇ ਸਿਆਸਤਦਾਨਾਂ ਦੀ।
ਜ਼ਿਕਰ ਕੀਤਾ ਆਪਣੇ ਭਾਸ਼ਣ 'ਚ।
ਦਲ ਬਦਲੂਆਂ ਨੇ ਨਹੀਂ ਹਟਣਾ, ਇਹ ਸੀਜ਼ਨ ਹੁੰਦਾ, ਇਹ ਗੁੱਟਰ ਗੁੱਟਰ ਕਰਦੇ ਹੁੰਦੇ ਆ, ਮਗਰ ਲੋਕ ਇਹਨਾਂ ਨੂੰ ਚੰਗੀ ਤਸੱਲੀ ਕਰਾਉਂਦੇ ਹੁੰਦੇ।
ਮੀਡੀਆ ਗੋਲਡੀ ਕੰਬੋਜ ਦੇ ਇੱਕ ਮਿੰਟ, ਗੋਲਡੀ ਕੰਬੋਜ ਦੇ ਡੈਡੀ ਨੂੰ ਅੱਜ ਬ- ਸੁਰਿੰਦਰ ਕੰਬੋਜ ਬੜਾ ਜ਼ਿਕਰ ਕਰਦੇ ਰਹੇ ਤੁਸੀਂ ਉਹਨਾਂ ਦਾ ਤਸਵੀਰਾਂ ਦਾ।
ਕਾਂਗਰਸ
ਅੱਜ ਬਸਪਾ ਵੱਲੋਂ ਨਾ- ਟਿਕਟ ਲੜ ਰਹੇ ਜੀ ਉਹ ਗੋਲਡੀ ਕੰਬੋਜ ਐਮਐਲਏ ਨੇ ਜਿਹੜੇ
ਹਾਲੇ ਲੜ ਰਹੇ ਆ, ਹਾਲੇ ਤਾਂ ਦੋ ਮਹੀਨੇ ਪਏ ਆ, ਪਤਾ ਨਹੀਂ ਕਿੱਥੇ ਜਾ ਕੇ ਉਹਨੇ ਕੀ ਕਰ ਦੇਣਾ। ਹਾਲੇ ਤਾਂ ਆ ਪੰਦਰਾਂ, ਹਾਲੇ ਤਾਂ ਨਾ ਸਵੇਰੇ ਵੇਖਣਾ ਪੈਂਦਾ ਕਿ ਅੱਜ ਫਲਾਣੀ ਪਾਰਟੀ 'ਚ ਸੀ, ਹੁਣ ਉਸੇ 'ਚ ਹੈ ਕਿ ਚਲੇ ਗਿਆ ਅੱਗੇ। ਇਹ ਤਾਂ ਅੰਦਾਜ਼ਾ ਹੀ ਕੋਈ ਨਹੀਂ ਲੱਗ ਰਿਹਾ। ਇਹਨਾਂ ਦਾ ਕਿਰਦਾਰ ਦੱਸ ਰਿਹਾ ਕਿ ਕਿਹੇ ਜੀ ਸੋਚ ਦੇ ਬੰਦੇ।
ਇੱਕ ਤੁਸੀਂ ਬਿੱਟੂ, ਇੱਕ ਤੁਸੀਂ
ਹੁਣ ਉਹ ਜਿਹਦਾ ਤੁਸੀਂ ਗੱਲ ਕਰ ਰਹੇ ਹੋ ਉਹਦਾ ਹੀ ਨਹੀਂ ਆਉਣਾ ਨਾ ਆਪ ਦਾ ਐਮਐਲਏ।
ਉਹਨੇ ਉਹਨੂੰ ਬੇਦਖਲ ਵੀ ਕੀਤਾ
ਇੱਕ
ਹਾਂਜੀ, ਅੱਛਾ, ਮੁੰਡੇ ਨੇ ਪਿਓ ਨੂੰ ਬੇਦਖਲ ਕਰਦਾ, ਇਹ ਵੀ ਬਦਲਾਵ ਹੀ ਆ ਫਿਰ।
ਉਹਨੇ ਆਪਣੇ ਫਾਦਰ ਨੂੰ ਬੇਦਖਲ। ਹਾਂ,
ਮਜੀਠੀਆ ਸਾਹਿਬ, ਨਸ਼ੀਲੇ ਪਦਾਰਥਾਂ ਨੂੰ ਲੈ ਕੇ ਸੀਐਮ ਮਾਨ ਦੀ ਵੀਡੀਓ ਜਿਹੜੀ ਵਾਇਰਲ ਹੋ ਰਹੀ ਹੈ।
ਇੱਕ ਤੁਸੀਂ ਬਿੱਟੂ ਦੀ ਤੁਲਨਾ ਬਿੱਟਾ ਦੇ ਨਾਲ ਕੀਤੀ ਹੈ ਕਿ ਮੈਨੂੰ ਲੱਗਦਾ ਵੀ।
ਨਹੀਂ, ਮੈਂ ਕਿਹਾ ਨਵੇਂ ਜ਼ਮਾਨੇ ਦਾ ਨਿਊ ਏਜ ਬਿੱਟਾ ਏਜ ਬਿੱਟੂ, ਕੱਲਾ ਸਿਕਿਉਰਿਟੀ ਵਾਸਤੇ ਫਜ਼ੂਲ ਦੀਆਂ ਗੱਲਾਂ ਕਰਨੀਆਂ। ਦੇਖੋ, ਜਿਹੜਾ ਉਸਨੇ ਇੰਟਰਵਿਊ 'ਚ ਕਿਹਾ ਸੀ, ਤੁਹਾਡੇ ਚੈਨਲ 'ਚ ਹੀ ਸੀ, ਉਹ ਕਪਾਈ ਸਾਹਿਬ ਨਾਲ ਕੀ ਕੁਝ ਬੋਲਿਆ ਉਹ ਗਰੇਵਾਲ ਸਾਹਿਬ ਨੂੰ। ਚਲੋ ਨਾ ਉਮਰ ਦਾ ਲਿਹਾਜ਼ ਕੀਤਾ ਨਾ ਕੁਝ ਕੀਤਾ, ਚਲੋ ਵਿਚਾਰਧਾਰਿਕ ਸੀ। ਕਹਿੰਦਾ ਮੈਂ ਇਹਦੇ ਨਾਲ ਗੱਲ ਕਰਨ ਦੀ ਕਰਦੇ, ਮੈਂ ਇਹਦੇ ਜੁੱਤੀ ਮਾਰੂ, ਤੇ ਹੁਣ ਉਹੀ ਜੁੱਤੀਆਂ ਚੱਟੀ ਜਾਂਦਾ। ਮਤਲਬ ਇਹ ਜਿਹਦਾ ਕੀ ਕਰੋਗੇ ਤੁਸੀਂ?
ਮੀਡੀਆ ਦਾ ਪੰਜਾਬ ਬਚਾਓ ਯਾਤਰਾ ਬੜੀ ਸਫਲ ਜਿਹੜੀ ਤੁਸੀਂ ਕੀਤੀ ਆ, ਜਿਵੇਂ ਵੀ ਪਿਛਲੇ ਰਿਜ਼ਲਟ ਜੋ ਮਰਜ਼ੀ ਰਹੇ ਹੁਣ, ਤੁਹਾਡੀ ਕੀ ਲੱਗਦਾ ਤੁਹਾਨੂੰ, ਤੁਸੀਂ ਲੋਕਾਂ ਨੂੰ ਮਿਲ ਕੇ ਆਏ, ਪਾਰਟੀ ਮਿਲ ਕੇ ਆਈ ਆ, ਕਿਵੇਂ ਦਾ ਰਿਸਪੌਂਸ ਲੋਕਾਂ ਦਾ ਲੱਗ ਰਿਹਾ ਜੀ?
ਦੇਖੋ, ਮੈਂ ਧੰਨਵਾਦੀ ਹਾਂ ਪਾਰਟੀ ਦਾ। ਪੰਜਾਬ ਜਿੱਤਣਾ ਚਾਹੀਦਾ, ਪੰਜਾਬ ਦੇ ਜਿਹੜੇ ਇਸ਼ੂਜ਼ ਨੇ ਉਹ ਐਡਰੈਸ ਹੋਣੇ ਚਾਹੀਦੇ, ਔਰ ਉਹ ਕਿਸਾਨੀ ਵੀ ਹੈ, ਉਹ ਬੰਦੀ ਸਿੰਘ ਵੀ ਹੈ, ਉਹ ਬਾਰਡਰ ਟ੍ਰੇਡ ਵੀ ਹੈ, ਉਹ ਗੁਰੂ ਰਵਿਦਾਸ ਮੰਦਿਰ ਜਿਹੜਾ ਭਾਜਪਾ ਨੇ ਦਿੱਲੀ ਦੀ ਐਮਸੀਡੀ ਨੇ ਢਾਇਆ ਸੀ ਉਹ ਵੀ ਹੈ, ਐਸਸੀ ਰਿਜ਼ਰਵੇਸ਼ਨ ਵੀ ਹੈ, ਘਰ ਘਰ ਨੌਕਰੀ ਵੀ ਹੈ, ਕਰਜ਼ਾ ਮਾਫੀ ਵੀ ਹੈ, ਕਿਸਾਨ ਖੁਦਕੁਸ਼ੀ ਵੀ ਹੈ। ਉਹ ਸਾਰੇ ਮੁੱਦੇ, ਪੰਜਾਬ ਦੀ ਡਿਵੈਲਪਮੈਂਟ ਵੀ ਹੈ, ਜਿਹੜੇ ਐਡਰੈਸ ਨਹੀਂ ਹੋ ਰਹੇ। ਇਸ ਲਈ ਪੰਜਾਬ ਦੇ ਮਸਲੇ ਐਡਰੈਸ ਹੋਣੇ ਚਾਹੀਦੇ ਔਰ ਪੰਜਾਬ ਦੀ ਵਕਾਲਤ ਕਰਨ ਵਾਲੇ ਅੱਗੇ ਆਉਣ। ਜਿਹੜੇ ਰਲ ਕੇ ਰਾਤ ਦੇ ਹਨੇਰੇ ਸਮਝੌਤਾ ਕਰਦੇ ਆ, ਦਿਨੇ ਕਾਂਗਰਸ ਨਾਲ ਸਮਝੌਤਾ ਕਰਦੇ ਆ, ਉਹਨਾਂ ਤੋਂ ਸੁਚੇਤ ਹੋ।
ਜੀ ਸਾਹਿਬ, ਆਪਸੀ ਫੁੱਟ ਤੇ ਚੱਲਦੇ ਆ, ਕਾਂਗਰਸ ਦੇ ਸਿਟਿੰਗ ਐਮਪੀਜ਼ ਨੂੰ ਟਿਕਟ ਦੇ ਲਈ ਜਦੋਜਹਿਦ।
ਮੈਂ ਉਹਦੇ ਬਾਰੇ ਕੀ ਕਹਿ ਸਕਦਾ? ਇਹ ਤਾਂ ਜਾਂ ਭਗਵੰਤ ਮਾਨ ਦੱਸ ਸਕਦਾ ਕਾਂਗਰਸ ਦੇ ਐਮਪੀਆਂ ਨੂੰ, ਜਿਨ੍ਹਾਂ ਨੇ ਹੁਣ ਉਹਨਾਂ ਦੇ ਵਿਆਹਾਂ ਤੇ ਗਿਆ, ਉਹਨਾਂ ਨੂੰ ਟਿਕਟਾਂ ਤਾਂ ਦਵਾਵੇ। ਭਗਵੰਤ ਮਾਨ ਦੱਸ ਸਕਦਾ ਜਾਂ ਰਾਹੁਲ ਗਾਂਧੀ ਦੱਸ ਸਕਦਾ ਜਾਂ ਰਾਜਾ ਵੜਿੰਗ ਸਾਹਿਬ ਦੱਸ ਸਕਦੇ। ਇਹ ਤਿੰਨੇ ਆਪਸ 'ਚ ਰਾਤ ਨੂੰ ਮੀਟਿੰਗ ਕਰਦੇ ਆ।
ਅਕਾਲੀ ਦਲ ਜਿੱਤ ਨਹੀਂ ਨਾ ਆ ਸਕਦਾ ਜੀ।
ਇਹ ਰਾ ਫਿਰ ਆਪਣਾ ਜਾਖੜ ਸਾਹਿਬ ਨਾਲ ਵੀ ਸਲਾਹ ਮਸ਼ਵਰਾ ਹੋ ਜਾਂਦਾ, ਇਹ ਦੱਸ ਸਕਦੇ, ਮੈਂ ਥੋੜੀ ਦੱਸਦਾ। ਇਹਨਾਂ ਨੇ ਰਲ ਮਿਲ ਕੇ ਕੈਂਡੀਡੇਟ ਦੇਣਾ, ਉੱਥੋਂ ਫਲਾਣਾ ਜਿੱਤਦਾ, ਇੱਥੋਂ ਫਲਾਣਾ ਜਿੱਤ ਜੇ, ਇੱਥੋਂ ਫਲਾਣਾ ਜਿੱਤਦੇ, ਪੰਜਾਬ ਦੇ ਲੋਕ ਬਾਜੋ।
ਕਹਿੰਦੇ ਕੇਜਰੀਵਾਲ ਸਾਹਿਬ ਤੋਂ ਬਗੈਰ ਅਸੀਂ ਸਾਡੀ ਕੇਜਰੀਵਾਲ ਸਾਹਿਬ ਦੇ ਜੇਲ੍ਹ ਤੇ ਜਾਣ ਦੇ ਬਾਵਜੂਦ ਸਾਡੇ ਰਿਜ਼ਲਟ ਬੜੇ ਸ਼ਾਨਦਾਰ ਰਹਿਣਗੇ, ਭਾਵੇਂ ਸਾਨੂੰ ਦੁੱਖ ਬੜਾ ਹੈ, ਪਰ ਅਸੀਂ ਸਾਰੇ
ਅਕਾਲੀ ਦਲ ਦੇ ਵੀ ਇਨ ਟੱਚ ਹੈ ਜੀ।
ਦੇਖੋ, ਮੈਂ ਤਾਂ ਅੱਜ ਤੁਹਾਡੇ ਮੈਨੂੰ ਤਾਂ ਦੇਖੋ ਕੇਜਰੀਵਾਲ ਸਾਹਿਬ ਦਾ ਦਰਦ ਵੀ ਹੈ, ਦੁੱਖ ਵੀ ਹੈ, ਕਹਿੰਦੇ ਕਾਫੀ ਵਜਨ ਘਟਿਆ।
ਵਰਕਰ ਕੇਜਰੀਵਾਲ ਬਣ ਕੇ ਕਰਾਂਗੇ ਕੰਮ।
ਮੈਂ ਤਾਂ ਆਪ ਉਹਨਾਂ ਦਾ ਪਤਾ ਲੈ ਕੇ ਆਉਣਾ ਚਾਹੁੰਦਾ ਹਾਂ। ਕੰਮ ਉਹਨਾਂ ਨੇ ਗਲਤ ਕੀਤਾ, ਉੱਥੇ ਲੁੱਟ ਖੋਹ ਤਾਂ ਕੀਤੀ ਆ, ਉਹ ਬੰਦਿਆਂ ਨੇ ਲੁੱਟ ਖੋਹ ਪੰਜਾਬ 'ਚ ਕੀਤੀ ਹੈ, ਮਗਰ ਦਿੱਲੀ ਕਾਰਵਾਈ ਆ, ਪੰਜਾਬ 'ਚ ਨਹੀਂ ਆ। ਉਹੀ ਬੰਦੇ ਨੇ ਜਿਨ੍ਹਾਂ ਨੇ ਦਿੱਲੀ ਲੁੱਟ ਕੀਤੀ, ਉਹ ਦਿੱਲੀ ਚੋਰ ਨੇ, ਪੰਜਾਬ 'ਚ ਸਾਧ ਨੇ। ਤੇ ਮਤਲਬ ਤੁਸੀਂ ਦੱਸੋ ਨਾ ਗੱਠਜੋੜ ਕਿਹਦਾ? ਜਿਹੜੀ ਗੱਲ ਮੈਂ ਬਾਰ-ਬਾਰ ਕਹਿ ਰਿਹਾ ਕਿ ਭਗਵੰਤ ਦਾ ਗੱਠਜੋੜ ਹੈ ਦਿੱਲੀ ਦੇ ਨਾਲ, ਇਹ ਸਾਬਤ ਹੁੰਦਾ ਇਸ ਗੱਲ 'ਚ। ਉਹ ਕੇਜਰੀਵਾਲ ਵੀ ਵਿਚਾਰਾ ਸਮਝਦਾ, ਮਗਰ ਫਸਿਆ। ਮੇਰੀ ਗੱਲ ਨਾਲ ਹਮਦਰਦੀ ਰੱਖਦਾ, ਕਹਿਣ ਜੋਗਾ ਨਹੀਂ।
ਇੱਕ
ਮਗਰ ਮੇਰਾ ਇਹ ਮੰਨਣਾ ਕਿ ਜੇ ਆਮ ਆਦਮੀ ਪਾਰਟੀ ਯੂਨਾਈਟਿਡ ਰਹਿ ਗਈ ਤੇ ਪਾਰਲੀਮੈਂਟ ਦੀ ਇਲੈਕਸ਼ਨ ਤੋਂ ਬਾਅਦ ਸੀਐਮ ਬਦਲੂਗਾ, ਔਰ ਮੇਰੀ ਐਡਵਾਂਸ 'ਚ ਵਧਾਈ ਦੇ ਦਿਓ ਕੁਲਤਾਰ ਸੰਧਵਾਂ ਨੂੰ ਕਿ ਉਹ ਬਣ ਸਕਦਾ।
ਪਤਾ ਕੀ ਹੈ ਸਰ, ਜਿਹੜੀ ਇਹਨਾਂ ਨੇ ਜਿਹੜੀ ਲਿਸਟ
ਇਹ ਮੇਰਾ ਆਪਦੀ ਮੇਰੇ ਸੂਤਰ
ਅਕਾਲੀ ਦਲ ਦੇ
ਬਣਾਈ ਹੈ, ਜਿਹੜੀ ਇਹਨਾਂ ਦੀ ਜਿਹੜੀ
ਦੱਸਦੇ ਆ, ਮੇਰੇ ਜਿਹੜੇ ਸੂਤਰ ਨੇ ਉਹ ਦੱਸਦੇ ਇਹ ਗੱਲ।
ਅਕਾਲੀ ਦਲ ਦੇ ਅਕਾਲੀ ਦਲ ਦੇ ਸੰਪਰਕ 'ਚ ਵੀ ਹੈਗੇ ਨੇ ਕੋਈ ਹੋਰ ਪਾਰਟੀਆਂ ਦੇ ਲੀਡਰ ਜੀ?
ਹੋਰ ਅਕਾਲੀ ਦਲ
ਹਾਂਜੀ,
ਹੋਰ ਪਾਰਟੀਆਂ ਦੇ ਲੀਡਰ ਅਕਾਲੀ ਦਲ ਦੇ ਸੰਪਰਕ 'ਚ ਵੀ ਹੈਗੇ ਨੇ ਕੋਈ ਸ਼ਮੂਲੀਅਤ?
ਸਾਡਾ ਲੋਕਾਂ ਨਾਲ ਸੰਪਰਕ ਹੈ ਜੀ ਵਧੀਆ। ਨਾ ਸਾਡੇ ਕੋਲ ਈਡੀ ਨਾ ਸੀਬੀਆਈ ਜਿਹੜਾ ਸੰਪਰਕ ਵਧੀਆ ਤਾਲਮੇਲ ਬਣਾ ਸਕਦੀ ਹੈ, ਸਾਡੇ ਕੋਲ ਇਹੋ ਜਿਹੀਆਂ ਚੀਜ਼ਾਂ ਨਹੀਂ ਆ।
ਠੀਕ ਹੈ ਸਰ,
ਸਾਡੇ ਤੇ ਕੋਲ ਤਾਂ ਲੋਕ ਆ ਤੇ ਅਸੀਂ ਤੁਹਾਡੇ ਨਾਲ ਸੰਪਰਕ ਬਣਾ ਕੇ ਰੱਖਾਂਗੇ, ਤੁਸੀਂ ਗਾਂਹ ਸਾਡਾ ਧਿਆਨ ਰੱਖੋ।
ਆਖਰੀ ਸਵਾਲ, ਇੱਕ ਆਖਰੀ ਸਵਾਲ ਆ ਇਹ ਵੀ ਤੁਸੀਂ
ਉਮੀਦਵਾਰਾਂ ਦਾ ਐਲਾਨ ਕਦੋਂ ਤੱਕ ਹੋਊਗਾ ਜੀ? ਉਮੀਦਵਾਰਾਂ ਦਾ ਐਲਾਨ ਕਦੋਂ?
ਇਲੈਕਸ਼ਨ ਤੋਂ ਪਹਿਲਾਂ ਕਰ ਦਿਓ।
ਠੀਕ ਹੈ ਸਰ, ਇੱਕ ਜਿਹੜੀ ਤੁਸੀਂ ਗੱਲ ਕੀਤੀ ਕਿ ਇਹਨਾਂ ਦੇ ਵਿੱਚ ਸਭ ਠੀਕ ਨਹੀਂ, ਜਿੱਦਾਂ ਸੀਐਮ ਸਾਹਿਬ ਨੂੰ ਜਦੋਂ ਉਹਨਾਂ ਨੇ ਆਪਣੀ ਇੱਕ ਲਿਸਟ ਦਿੱਤੀ ਨਾ ਜੀ ਕੇਜਰੀਵਾਲ ਸਾਹਿਬ ਦੇ, ਉਹਦਾ ਇੱਕ ਨਾਮ ਨਹੀਂ ਸੀ ਮਿਲਣ ਦਾ। ਜੇ ਦੂਜੀ ਪਰਮਿਸ਼ਨ ਮਿਲੀ ਆ ਤੇ ਉਹਨਾਂ ਨੇ ਕਿਹਾ ਕਿ ਇੱਕ ਜਿੱਦਾਂ ਬਾਕੀ ਮੁਲਾਕਾਤ ਕਰਦੇ ਜੇਲ੍ਹ ਦੇ, ਇੱਧਰ ਤੂੰ ਬਹਿ ਜੀ, ਇੱਧਰ ਇਹ ਬਹਿ ਜਾਊਗਾ, ਕੋਈ ਵੀਆਈਪੀ ਨਹੀਂ ਮਿਲੇਗਾ ਜੀ। ਤੇ ਉਸ ਤੋਂ ਬਾਅਦ ਇਸ ਨੂੰ ਵੀ ਕਾਫੀ ਅਹ, ਇਸ ਦੇ ਉੱਤੇ ਕਿ ਇਹਨਾਂ ਦਾ ਸਭ ਠੀਕ ਨਹੀਂ ਹੈ ਜੀ।
ਨਹੀਂ ਨਹੀਂ, ਦੇਖੋ, ਜੇ ਭਗਵੰਤ ਮਾਨ ਦਿਲੋਂ ਮਿਲਣਾ ਚਾਹੁੰਦਾ ਨਾ, ਤੇ ਵੈਸੇ ਵੀ ਗੱਲ ਕਰਦੇ ਆ ਹੋਮ ਮਿਨਿਸਟਰ ਸਾਹਿਬ ਨਾਲ ਦੇਸ਼ ਦੇ ਨੇ, ਉਹਨਾਂ ਨੂੰ ਕਹਿ ਦੇਣ ਤੇ ਉਹ ਮਿਲਾਈ ਦੇਣਗੇ, ਜਾਂ ਜਾਖੜ ਸਾਹਿਬ ਨੂੰ ਕਹਿ ਦੇਣ ਉਹ ਮਿਲਾਈ ਦੇਣਗੇ। ਜੇ ਤੁਸੀਂ ਬਾਕੀ ਗੱਲਾਂ ਕਰਦੇ ਹੋ ਕਿ ਕਿਸਾਨ ਕਿਵੇਂ ਠੋਕਣਾ, ਇਕੱਠੇ ਰਲ ਕੇ ਪਰਚਾ ਦਿੰਦੇ ਹੋ, ਤਾਂ ਇਹ ਵੀ ਗੱਲ ਕਰ ਲਿਆ ਕਰੋ ਤੇ ਗਾਂਹ ਮਿਲਾ ਦੇਣਗੇ।
ਜੋ ਸਾਹਿਬ,
ਮਿਲਣਾ ਹੀ ਨਹੀਂ ਚਾਹੁੰਦਾ ਮੇਰਾ ਵੀਰ। ਜੀ ਜੀ ਜੋਸ਼ੀ ਸਾਹਿਬ, ਹਾਂ ਜੋਸ਼ੀ ਸਾਹਿਬ।
ਜੋ ਸਾਹਿਬ, ਇੱਕ ਮਿੰਟ ਆਜੋ।
ਆਪਣੀ ਸੰਗਤ ਦਾ, ਸਾਰੀ ਲੀਡਰਸ਼ਿਪ ਦਾ ਧੰਨਵਾਦ ਹੀ ਕਰੂੰਗਾ ਕਿ ਇਹਨਾਂ ਨੇ ਇੱਕ ਸੁਰ ਕੰਸੈਂਸਸ ਬਣਾ ਕੇ ਕੰਸੈਂਸਸ ਬਣਾ ਕੇ ਇੱਕ ਸੁਰ ਦੇ ਨਾਲ ਜਿਹੜਾ ਵਾ, ਜਿਸ ਤਰ੍ਹਾਂ ਮਜੀਠੀਆ ਸਾਹਿਬ ਨੇ ਜਿਹੜੀ ਗੱਲ ਕਹੀ ਹੈ ਤੇ ਉਹਦਾ ਸਮਰਥਨ ਕੀਤਾ। ਬਾਕੀ ਪਾਰਟੀ ਨੇ ਤੈਅ ਕਰਨਾ। ਪਾਰਟੀ, ਮੈਂ ਤੇ ਪਹਿਲਾਂ ਹੀ ਕਿਹਾ ਵਾ, ਜਿੱਥੇ ਵੀ ਪਾਰਟੀ ਕਹੂਗੀ ਡਟਾਂਗੇ, ਜਿਹੜਾ ਕੰਮ ਪਾਰਟੀ ਡਿਊਟੀ ਲਾਊਗੀ ਉਹ ਕਰਾਂਗੇ ਤੇ ਰਾਤ ਦਿਨ ਸਮਰਪਿਤ ਆ। ਜਿੱਥੇ ਖੜੇ ਆ ਉੱਥੇ ਖੜੇ ਆ, ਖੜੇ ਆ ਤੇ ਦਿਸਦੇ ਵੀ ਆ।
ਜੋਸ਼ੀ ਸਾਹਿਬ, ਸ਼ਹਿਰਾਂ ਦੇ ਵਿੱਚ ਬੜੀ ਵੱਡੀ ਜ਼ਿੰਮੇਵਾਰੀ ਆ, ਅਹ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਹਿਲੀ ਵਾਰੀ ਵਰਕ ਰਿਹਾ। ਤੁਸੀਂ ਕੀ ਦੇਖਦੇ ਰਿਸਪੌਂਸ, ਕਿਉਂਕਿ ਤੁਸੀਂ ਖੁਦ ਕੰਮ ਕੀਤਾ ਇੱਥੇ ਜੀ?
ਦੇਖੋ, ਲੋਕਾਂ ਨੂੰ ਪਤਾ, ਸ਼੍ਰੋਮਣੀ ਅਕਾਲੀ ਦਲ ਤੋਂ ਬਗੈਰ ਅੱਜ ਤੱਕ ਕੋਈ ਡਿਵੈਲਪਮੈਂਟ ਕਿਸੇ ਨੇ ਕੀਤੀ ਹੈ ਤੇ ਦੱਸ ਦਿਓ, ਨਾ ਪਹਿਲਾਂ ਨਾ ਬਾਅਦ ਚ। ਸੁਖਬੀਰ ਬਾਦਲ ਜੀ ਨੂੰ ਲੋਕਾਂ ਵੇਖਿਆ ਸੜਕਾਂ ਦੇ ਉੱਤੇ ਕੰਮ ਦੀ ਮੋਨੀਟਰਿੰਗ ਕਰਦੇ ਆ। ਵਿਕਰਮ ਜੀ, ਅਸੀਂ ਸਾਰੇ ਹੀ ਹਰ ਪੰਦਰਾਂ ਦਿਨਾਂ ਬਾਅਦ ਅੰਮ੍ਰਿਤਸਰ ਸਾਹਿਬ ਦੇ ਵਿੱਚ ਮੀਟਿੰਗ ਹੁੰਦੀ ਸੀ, ਸਾਰੀ ਬਿਊਰੋਕ੍ਰੇਸੀ ਉੱਥੇ ਆਉਂਦੀ ਸੀ ਤੇ ਇੱਕ ਇੱਕ ਕੰਮ ਮੋਨੀਟਰਿੰਗ ਉਹਦੀ ਹੁੰਦੀ ਸੀ। ਇਹ ਕੰਮ ਐਵੇਂ ਨਹੀਂ ਸਿਰੇ ਚੜੇ। ਇਹ ਪੰਜ ਸਾਲਾਂ ਦੇ ਵਿੱਚ ਅੰਮ੍ਰਿਤਸਰ ਜਿਹੜਾ ਵਾ ਉਹ ਯੂਰਪ ਵਰਗਾ ਦਿਸਣਾ ਸ਼ੁਰੂ ਹੋ ਗਿਆ। ਇਹ ਐਵੇਂ ਨਹੀਂ। ਇਸ ਕਰਕੇ ਕਿਹਦੇ ਵਾਸਤੇ ਕੰਮ ਸੀ ਉਸ ਟਾਈਮ ਤੇ? ਵਪਾਰੀ, ਇੰਡਸਟਰੀਲਿਸਟ, ਇਹਨਾਂ ਨੂੰ ਪੁੱਛਿਓ, ਇਹ ਬਿਨਾਂ ਟਾਈਮ ਲੈਣ ਤੋਂ ਜਾਂਦੇ ਸੀ, ਵਿਕਰਮ ਜੀ ਨਾਲ ਸੰਪਰਕ ਕਰ ਲਿਆ ਜਾਂ ਮੇਰੇ ਨਾਲ ਕਰ ਲਿਆ ਜਾਂ ਕਿਸੇ ਹੋਰ ਐਮਐਲਏ ਨਾਲ ਕਰ ਲਿਆ ਜਾਂ ਮੰਤਰੀ ਨਾਲ ਕਰ ਲਿਆ। ਸੀਐਮ ਸਾਹਿਬ ਨੂੰ ਮਿਲ ਕੇ ਆਉਂਦੇ ਸੀ ਤੇ ਕੰਮ ਸਿਰੇ ਚੜਾ ਕੇ ਆਉਂਦੇ ਸੀ। ਇਹ ਨਹੀਂ ਛੇ ਛੇ ਮਹੀਨੇ ਸੀਐਮ ਦੀ ਵੇਟ ਕਰਨੀ ਪੈਂਦੀ, ਕਦੋਂ ਇਹਦੇ ਤੱਕ ਸੁਨੇਹਾ ਪਹੁੰਚੇ, ਕਦੋਂ ਸਾਡੀ ਗੱਲ ਸੁਣੀ ਜਾਵੇ, ਕਦੋਂ ਮੀਟਿੰਗ ਹੋਵੇ ਤੇ ਆਪਣੀ ਗੱਲ ਰੱਖੀਏ ਤੇ ਫੈਸਲਾ ਤੇ ਛੱਡੋ ਹੀ ਨਾ, ਕਦੋਂ ਹੋਣਾ ਕਦੋਂ ਨਹੀਂ।
ਉੱਨੀ ਸੌ ਉੱਨੀ ਸੌ ਛਿਆਨਵੇਂ ਤੋਂ ਬਾਅਦ।
ਇਸ ਕਰਕੇ ਵਪਾਰੀ, ਇੰਡਸਟਰੀਲਿਸਟ, ਸ਼ਹਿਰਾਂ ਦੀ ਡਿਵੈਲਪਮੈਂਟ, ਪਿੰਡਾਂ ਦੀ ਡਿਵੈਲਪਮੈਂਟ, ਹਾਈਵੇਜ਼, ਏਅਰਪੋਰਟ, ਸਟੇਡੀਅਮ, ਹਰ ਧਾਰਮਿਕ ਸਥਾਨ, ਹਰ ਵਰਗ ਦਾ ਖਿਆਲ, ਹਰ ਵਰਗ ਦਾ ਸਤਿਕਾਰ ਤੇ ਨਾਲ ਭਾਈਚਾਰਾ, ਏਕਤਾ, ਸੰਗਤ ਦਰਸ਼ਨ। ਕਿਹੜੀ ਕਿਹੜੀ ਗੱਲ ਕਰੀਏ? ਅੱਜ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀ ਨਾ ਸਰਕਾਰ ਤੋਂ ਪਹਿਲਾਂ ਤੇ ਨਾ ਬਾਅਦ ਚ ਇਹ ਡਿਫਰੈਂਸ ਦਿਖਦਾ ਲੋਕਾਂ ਨੂੰ, ਸ਼ਹਿਰ ਵਾਲਿਆਂ ਨੂੰ ਵੀ ਦਿਖਦਾ। ਮੈਂ ਤੇ ਪੰਜਾਬ ਦੇ ਹਿੰਦੂ ਕਮਿਊਨਿਟੀ ਨੂੰ ਵੀ ਕਹਿਣਾ ਚਾਹੂੰਗਾ ਕਿ ਕਦੀ ਲਾਈਨ ਨਾ ਵਾਇਓ, ਹਿੰਦੂ ਸਿੱਖ ਇੱਕੋ ਹੀ ਆ, ਇੱਕੋ ਜੜ੍ਹ ਆ।
ਵੈਸੇ ਤੁਹਾਨੂੰ ਲੱਗਦਾ
ਉੱਨੀ ਸੌ
ਅਸੀਂ ਓਨਾ ਹੀ ਸਤਿਕਾਰ ਹਿੰਦੂ ਗੁਰਦੁਆਰਾ ਸਾਹਿਬਾਨਾਂ ਦਾ ਕਰਦਾ, ਗੁਰੂ ਸਾਹਿਬਾਨਾਂ ਦਾ ਕਰਦਾ, ਓਨਾ ਹੀ ਸਰਕਾਰ ਸਿੱਖ ਭਾਈਚਾਰਾ ਸਤਿਕਾਰ ਹਿੰਦੂ ਧਾਰਮਿਕ ਸਥਾਨਾਂ,
ਕਦੀ ਕਿਤੇ ਜੋਸ਼ੀ ਸਾਹਿਬ, ਜਿਹੜਾ ਪ੍ਰਚਾਰ ਹੀ ਸੀਗਾ ਇਦਾਂ
ਉੱਨੀ ਜੋਸ਼ੀ ਸਾਹਿਬ,
ਆਪਸ ਭਾਈਚਾਰੇ ਰਿਸ਼ਤੇਦਾਰੀਆਂ ਵਾ, ਕਦੀ ਇਹ ਲਾਈਨ ਨਹੀਂ ਆਉਣੀ।
ਦੀ ਕੋਈ ਤੁਹਾਨੂੰ ਲੱਗਦਾ?
ਮੈਂ ਇਹਨਾਂ ਨੂੰ ਕਹੂੰਗਾ, ਮੈਂ ਐਜ਼ ਏ ਹਿੰਦੂ ਸ਼੍ਰੋਮਣੀ ਅਕਾਲੀ ਦਲ ਚ ਮੈਂ ਮਹਿਸੂਸ ਕਰਦਾ ਵੀ ਜੇ ਮੈਂ ਅੱਜ ਤੱਕ ਪੈਂਤੀ ਸਾਲ ਬੀਜੇਪੀ ਚ ਰਿਹਾ, ਸਭ ਤੋਂ ਸੈਕੂਲਰ ਪਾਰਟੀ, ਸੈਕੂਲਰ ਸੋਚ ਵੇਖੀ ਆ ਤੇ ਮੈਂ ਸ਼੍ਰੋਮਣੀ ਅਕਾਲੀ ਦਲ ਚ ਵੇਖੀ।
ਉੱਨੀ ਸੌ ਛਿਆਨਵੇਂ ਤੋਂ ਬਾਅਦ ਪਹਿਲੀ ਵਾਰੀ ਅਕਾਲੀ ਦਲ ਤੇ ਬੀਜੇਪੀ ਅਲੱਗ-ਅਲੱਗ ਲੜ ਰਹੇ, ਕੀ ਲੱਗਦਾ ਕੀ ਫਰਕ ਪਊਗਾ ਇਸ ਵਾਰੀ ਸ਼ਹਿਰੀ ਵੋਟ ਦਾ?
ਕਾਮਯਾਬੀ ਮਿਲੂ।
ਹਾਂਜੀ,
ਹੁਣ ਲੋਕੀ ਜਾਗਰੂਕ ਹੋ ਗਏ ਆ, ਹੁਣ ਕੰਮ ਵੀ ਪ੍ਰਧਾਨ ਆ ਨਾ। ਇਹ ਨਹੀਂ ਸਿਰਫ ਵੀ ਥਾਂ ਠੀਕ ਵੋਟਾਂ ਹੀ ਪਾਉਣੀਆਂ। ਉਦੋਂ ਮੁੱਦੇ ਕੁਝ ਹੋਰ ਸੀ, ਅੱਜ ਮੁੱਦਾ ਡਿਵੈਲਪਮੈਂਟ ਆ, ਸੁੱਖ ਸਹੂਲਤਾਂ ਵਾ, ਲਾ ਐਂਡ ਆਰਡਰ ਆ। ਗੈਂਗਸਟਰ ਜਿਹੜੇ ਆ, ਜਿਹੜੀਆਂ ਫਿਰੌਤੀਆਂ ਮੰਗਦੇ ਪਏ, ਨਾ ਕਾਂਗਰਸ ਕੋ ਡੱਕੇ ਗਏ ਤੇ ਨਾ ਆਮ ਪਾਰਟੀ ਕੋ ਡੱਕੇ ਗਏ। ਇਹਨਾਂ ਨੂੰ ਕੌਣ ਡੱਕ ਸਕਦਾ? ਸਰਦਾਰ ਸੁਖਬੀਰ ਸਿੰਘ ਬਾਦਲ। ਮੈਂ ਗਰੰਟੀ ਦੇਣਾ, ਉਹਦੇ ਵਰਗੀ will power, ਸਾਡੇ ਸਾਡੇ ਲੀਡਰ ਵਰਗੀ will power Sardar Sukhbir Singh Badal.
ਭਾਜਪਾ ਉਮੀਦਵਾਰ ਨੂੰ ਸਵਾਲ ਕਰੋਗੇ ਕਿ
ਐਵੇਂ ਨਹੀਂ ਮੈਂ ਇੱਕ ਟੋਕ ਕੇ ਆਂਦਾ, ਜਿਹੜਾ ਵੀ ਉਹਨੂੰ ਮਿਲਿਆ, ਨਹੀਂ ਤੇ ਮਿਲਾ ਦਾਂਗੇ ਜਿਹੜਾ ਚਾਹੁੰਦਾ, ਕੋਈ ਵਪਾਰੀ, ਕੋਈ ਇੰਡਸਟਰੀਲਿਸਟ, ਕੋਈ ਆਮ ਬੰਦਾ ਜਿਹੜਾ ਉਹਨੂੰ ਮਿਲਿਆ, ਉਹ ਮੂੰਹੋਂ ਕਹੂਗਾ ਕਿ ਸੁਖਬੀਰ ਬਾਦਲ ਵਰਗਾ ਦੂਜਾ ਪੰਜਾਬ ਦੇ ਵਿੱਚ ਕੋਈ ਲੀਡਰ ਨਹੀਂ। ਲੋਕਾਂ ਦੇ ਵਿੱਚ ਆ, ਰੋਜ਼ ਲੋਕਾਂ ਦੇ ਵਿੱਚ ਆ।
ਜਿਹੜੇ ਡਿਵੈਲਪਮੈਂਟ ਜਿਹੜੇ
ਡਿਵੈਲਪਮੈਂਟ ਉਹਦੇ ਵਰਗੀ, ਉਹਦੇ ਵਰਗਾ ਵਿਜ਼ਨ, ਕਮਿਟਮੈਂਟ ਦਾ ਪੱਕਾ, ਜੋ ਕਹਿਤਾ ਕਰਕੇ ਵਿਖਾਉਣਾ। ਉਦੋਂ ਮਜ਼ਾਕ ਕਰਦੇ ਸੀ ਲੋਕੀ, ਬੰਬਾਂ ਵਾਲੀਆਂ ਸੜਕਾਂ ਬਣਾਤੀਆਂ।
ਭਾਜਪਾ
ਉਦੋਂ ਮਜ਼ਾਕ ਕਰਦੇ ਸੀ ਲੋਕੀ, ਪਾਣੀ ਵਾਲੀ ਬੱਸ
ਭਾਜਪਾ ਹਾਂਜੀ
ਦੋ ਹਜ਼ਾਰ ਚੌਦਾਂ ਤੋਂ
ਚਲਾਤੀ, ਜੋ ਮੂੰਹੋਂ ਕਿਹਾ
ਭਾਜਪਾ
ਦੋ ਹਜ਼ਾਰ।
ਕਰਕੇ ਵਿਖਾਇਆ।
ਉਮੀਦਵਾਰ ਤੋਂ ਮੰਗ ਕਰੋਗੇ ਕਿ ਉਹ ਕਿਸਾਨੀ ਮੁੱਦਿਆਂ ਤੇ ਬੰਦੀ ਸਿੰਘਾਂ ਬਾਰੇ ਆਪਣਾ ਸਟੈਂਡ ਸਪਸ਼ਟ ਕਰਨ?
ਨਹੀਂ, ਮੰਗ ਤੇ ਹੈ ਹੀ ਆ। ਉਹਨਾਂ ਨੇ ਤੇ ਸੁਖਬੀਰ ਜੀ ਨੇ ਜਦੋਂ ਇਹ ਰੱਖਤਾ ਕਿਸਾਨੀ, ਵਾਹਗਾ ਬਾਰਡਰ ਦਾ ਟ੍ਰੇਡ, ਬਾਕੀ ਸਾਰੀਆਂ ਜਿਹੜੀਆਂ ਗੱਲਾਂ ਵੀ ਪਹਿਲਾਂ ਇਹ ਹੋਣਗੀਆਂ ਫਿਰ ਸਮਝੌਤਾ, ਤੇ ਇਹ ਤੇ ਉਹਨਾਂ ਦੇ ਅੱਗੇ ਰੱਖਤਾ, ਨਹੀਂ ਮੰਨਿਆ ਉਹਨਾਂ, ਤੇ ਸਾਡਾ ਗਿਣਤੀਆਂ ਮਿਣਤੀਆਂ ਦਾ ਸਮਝੌਤਾ ਤੇ ਹੈ ਹੀ ਨਹੀਂ।
ਜੋਸ਼ੀ ਸਾਹਿਬ ਜੋਸ਼ੀ ਸਾਹਿਬ ਮੰਗ ਕਰਨਗੇ ਸਭ ਤੋਂ ਕਿ ਕੁਲਦੀਪ ਧਾਲੀਵਾਲ ਜੀ ਆਪ ਦਾ ਜਿਹੜਾ ਭਾਜਪਾ ਦੇ ਨਾਲ ਸਮਝੌਤਾ ਹੈ ਤੇ ਕਾਂਗਰਸ ਨਾਲ ਸਮਝੌਤਾ, ਉਹਨੂੰ ਸਪਸ਼ਟ ਕਰਨ ਕਿ ਭਾਈ ਜਿਹੜਾ ਤੁਸੀਂ ਕਹਿੰਦੇ ਸੀ ਅਸੀਂ ਜੇ ਸੈਂਟਰ ਨਹੀਂ ਦਊਗੀ ਐਮਐਸਪੀ ਅਸੀਂ ਦਵਾਂਗੇ, ਉਹ ਕਿਉਂ ਨਹੀਂ ਦਿੱਤੀ ਤੁਸੀਂ? ਜੋਸ਼ੀ ਸਾਹਿਬ ਭਾਜਪਾ ਦੇ ਉਮੀਦਵਾਰ ਨੂੰ ਸਵਾਲ ਕਰਨਗੇ ਕਿ ਅੱਜ ਤਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਰੇਟ ਸਬਜ਼ੀਆਂ ਦਾ ਇੰਨਾ ਵਧਾ ਦਿਆਂਗੇ, ਦਸ ਸਾਲ ਸਰਕਾਰ ਰਹੀ ਹੈ ਉਦੋਂ ਕਿਉਂ ਨਾ ਵਧਾਇਆ? ਔਰ ਜਿਹੜੇ ਐਮਐਸਪੀ ਲਾਗੂ ਨਹੀਂ ਕਰ ਪਾਏ C two plus fifty percent formula Swaminathan ਦਾ, ਉਹਨਾਂ ਦੀ ਗੱਲ ਦਾ ਕਿਹੜੀ ਦਾ ਭਰੋਸਾ? ਔਰ ਅੱਜ ਉਹ ਉਮੀਦਵਾਰ ਸਪਸ਼ਟ ਕਰਨ। ਦੇਖੋ, ਹਿਊਮਨ ਰਾਈਟਸ, ਮਨੁੱਖੀ ਅਧਿਕਾਰ ਸਭ ਤੋਂ ਜ਼ਰੂਰੀ ਨੇ ਕਿਸੇ ਦੇਸ਼ ਦੀ ਤਰੱਕੀ ਵਾਸਤੇ। ਕਿਹੜਾ ਕਾਨੂੰਨ ਹੈ ਕਿ ਡਿਫਾਲਟਰ ਬਾਬੇ ਨੂੰ, ਰਾਮ ਰਹੀਮ ਨੂੰ ਤਾਂ ਪਰੋਲ ਦੋ ਸਾਲ ਮਗਰੋਂ, ਤੇ ਜਿਹੜੇ ਬੰਦੀ ਸਿੰਘ ਆ ਜਿਨ੍ਹਾਂ ਦਾ ਸਾਢੇ ਪੰਜ ਸੌ ਸਾਲਾਂ 'ਚ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਿਨ੍ਹਾਂ ਦੇ ਐਲਾਨ ਹੋਏ ਹੋਣ, ਉਹਨਾਂ ਦੀ ਰਿਹਾਈ ਨਹੀਂ। ਜਾਂ ਤੁਸੀਂ ਐਨਐਸਏ ਲਾ ਦਿਓ।
ਜਾਂ ਤੁਸੀਂ ਅੱਜ ਉਹਨਾਂ ਦੀ ਮਾਤਾ ਨੂੰ ਫੜ ਲਓ। ਇਹ ਗੱਲਾਂ ਨਹੀਂ ਪੰਜਾਬ ਦੇ ਭਲੇ 'ਚ, ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਲੀ ਹੈ।
ਉਹਨਾਂ ਵੇਖ ਕੇ ਜੋਸ਼ੀ ਸਾਹਿਬ ਦੋ ਹਜ਼ਾਰ ਚੌਦਾਂ ਦਾ ਵੀ ਜ਼ਿਕਰ ਕਰਦੇ ਆ, ਉੱਨੀ ਦਾ ਵੀ ਕਰਦੇ ਆ।
ਤੁਸੀਂ ਬਾਕੀ ਇਹ ਦੇਖੋ, ਮੇਰੀ ਗੱਲ ਸੁਣੋ, ਹੁਣ ਇਹ ਤੇ ਕਹਿੰਦੇ ਆ ਵੀ ਆਪਾਂ ਗੋਭੀ ਜਿਹੜੀ ਸਾਢੇ ਤਿੰਨ ਸੌ ਰੁਪਏ ਕਿਲੋ ਜਾ ਕੇ ਤੇ ਉੱਥੇ ਵਾਲਮਾਰਟ 'ਚ ਵਿਕਾਵਾਂਗੇ। ਇਹ ਹਵਾਈ ਗੱਲਾਂ ਜਿਹੜੀਆਂ ਵਾ ਨਾ, ਲੋਕੀ ਸਮਝਦੇ ਬੇਵਕੂਫ ਨਹੀਂਗੇ। ਇਹਨਾਂ ਦਾ ਰਾਜ ਸਭਾ ਦਾ ਮੈਂਬਰ ਰਿਹਾ ਸ਼ਵੇਤ ਮਲਕ, ਉਦੋਂ ਨਹੀਂ ਕਰਦੀ ਸਰਕਾਰ ਤੇ ਮੋਦੀ ਸਾਹਿਬ ਦੀ ਸੀ। ਸਾਢੇ ਤਿੰਨ ਲੱਖ ਵੋਟ ਲੈ ਕੇ ਗਏ ਪੁਰੀ ਸਾਹਿਬ, ਪੁਰੀ ਸਾਹਿਬ ਸਾਢੇ ਤਿੰਨ ਲੱਖ ਵੋਟ ਲੈ ਕੇ ਗਏ ਹੈਂ।
ਨਹੀਂ, ਜੇ ਸਾਢੇ ਤਿੰਨ ਸੌ ਦੀ ਗੋਭੀ ਹੋਈ ਤੇ ਤੁਸੀਂ ਕਿੱਥੇ ਡਿੱਗਣਾ ਜਾ ਕੇ?
ਤੇ ਮੁੜ ਕੇ ਹਾਂ ਮੁੜ ਕੇ ਤੇ ਮੁੜ ਕੇ ਗੱਲ ਸੁਣੋ, ਨਹੀਂ ਨਹੀਂ ਪੁਰੀ ਸਾਹਿਬ ਗਿਆ, ਮੁੜ ਕੇ ਇੱਥੇ ਕੁਝ ਕੀਤਾ ਹੁੰਦਾ ਅੱਜ ਵੋਟਾਂ ਮੰਗਣ ਦੀ ਲੋੜ ਨਾ ਪੈਂਦੀ।
ਕਹਿੰਦੇ ਦੋ ਹਜ਼ਾਰ ਚੌਦਾਂ ਦੇ ਵਿੱਚ ਤੁਸੀਂ ਵੋਟਾਂ ਨਹੀਂ ਪਾਈਆਂ, ਨੁਕਸਾਨ ਇੱਕ ਛੋਟਾ ਜਿਹਾ ਸਵਾਲ,
ਇਸ ਕਰਕੇ ਗੱਲਾਂ ਵਾ, ਸਰਕਾਰ ਬੜੇ ਚਿਰ ਦੀ ਆ, ਨੁਮਾਇੰਦੇ ਵੀ ਰਹੇ ਆ, ਮੰਤਰੀ ਵੀ ਬਣੇ ਆ, ਪਰ ਕਿਸੇ ਨੇ ਨਹੀਂ ਕਰਨਾ। ਕਰਨਾ ਜੋ ਖੇਤਰੀ ਪਾਰਟੀ ਨੇ ਕਰਨਾ, ਜਿਹੜੇ ਹਰ ਵੇਲੇ ਲੋਕਾਂ ਦੇ ਵਿੱਚ ਆ।
ਤਰਨਜੀਤ ਸੰਧੂ ਅਕਸਰ ਕਹਿੰਦੇ ਨੇ ਲੋਕਾਂ ਨੂੰ ਕਿ ਚੇਤਾ ਸਿੰਘ ਸਮੁੰਦਰੀ ਤੋਂ ਲੈ ਕੇ ਹੁਣ ਤੱਕ ਅਸੀਂ ਬਹੁਤ ਲੋਕਾਂ ਦੀ ਗੱਲ ਕੀਤੀ ਹੈ ਜਾਂ ਅਸੀਂ
ਕਹਿੰਦੇ ਚੌਦਾਂ 'ਚ ਵੀ ਨੁਕਸਾਨ ਕਰਾਇਆ, ਉੱਨੀ 'ਚ ਵੀ।
ਪੰਥ ਦੀ ਗੱਲ ਕੀਤੀ।
ਬਹੁਤ ਕੁਰਬਾਨੀਆਂ ਕੀਤੀਆਂ ਨੇ, ਇਸੇ ਨੂੰ
ਕੁਰਬਾਨੀਆਂ ਬਹੁਤ ਦਿੱਤੀਆਂ ਨੇ,
ਹਾਂ, ਉਹਨਾਂ ਨੇ ਐਸਜੀਪੀਸੀ ਬਣਾਈ, ਫਾਊਂਡਰ ਸੀ
ਲੈ ਕੇ ਗੱਲ ਰੱਖੀ ਜਾਂਦੀ ਹੈ।
ਕੁਰਬਾਨੀਆਂ ਬਹੁਤ ਦਿੱਤੀਆਂ ਨੇ।
ਇਹ ਤੋੜੀ ਜਿਹੜੀ ਆ ਉਹਨਾਂ ਦੇ ਨਾਲ ਆ।
ਕਹਿੰਦੇ ਕੁਰਬਾਨੀਆਂ ਤੇ ਪੰਥ ਦੀ ਗੱਲ ਕਰਦੇ ਰਹੇ ਆ।
ਤੁਹਾਨੂੰ ਕਿੰਨੀ ਵਾਰੀ ਦਰਸ਼ਨ ਹੋਏ ਆ?
ਕੁਰਬਾਨੀ ਕਾਹਦੀ ਕੀਤੀ ਗਈ ਆ?
ਤੁਹਾਨੂੰ ਖੁੱਲੇ ਦਰਸ਼ਨ ਹੋ ਜਾਣ, ਆ ਦੋ ਮਹੀਨੇ ਹੀ ਹੋ ਜਾਣ ਤੇ ਬੜੀ ਪ੍ਰਾਪਤੀ ਹੋ। ਚਲੋ ਸਤਿਕਾਰਯੋਗ ਨੇ,
ਨਹੀਂ, ਤਾਜ ਚ ਰੈਡੀਸਨ ਬਲੂ ਇੱਥੇ ਤਾਂ ਮੀਟਿੰਗਾਂ ਹੁੰਦੀਆਂ
ਨਹੀਂ, ਉੱਥੇ ਮੀਟਿੰਗ ਉੱਥੇ ਹੀ ਹੋ ਜਾਣੀ।
ਚਲੋ ਕੋਈ ਨਾ, ਵਧੀਆ ਗੱਲ ਕਰਾਂਗੇ, ਤੁਸੀਂ ਬਾਹਲੇ ਕਾਲੇ ਨਾ ਪਾਓ।
ਤੇ ਤੁਸੀਂ ਤੁਸੀਂ।
ਕੰਟਰੈਕਟ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, Doctor Lakhwinder Singh Multani medicine specialist, Doctor G S Dhingra anaesthesia and critical care, Doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, Doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ ਕੇ ਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ।
Doctor Amandeep Kaur plastic microvascular ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.